ਇਹ ਭਾਰਤ ਦੇਸ਼ ਅਜ਼ਾਦ ਹੈ। ਅਜ਼ਾਦੀ ਦੀਆਂ ਖੁਸ਼ੀਆਂ ਮਨਾਉਣ ਵਾਲਿਓ, ਅਜ਼ਾਦੀ ਦੀਆਂ ਖੁਸ਼ੀਆਂ ਮਨਾਉਣ ਵਾਲਿਓ, ਕੀ ਇਹ ਭਾਰਤ ਦੇਸ਼ ਅਜ਼ਾਦ ਹੈ? ਵਾੜ ਖੇਤ ਦੀ ਖੇਤ ਨੂੰ ਖਾਣ ਲੱਗੀ, ਵਾੜ ਖੇਤ ਦੀ ਖੇਤ ਨੂੰ ਖਾਣ ਲੱਗੀ, ਖੇਤ ਹੋ ਰਿਹਾ ਸਾਰਾ ਬਰਬਾਦ ਹੈ। ਹਿੰਦੂ ਮੁਸਲਿਮ ਦੇ ਨਾਂ ਤੇ ਹੋਣ ਦੰਗੇ, ਹਿੰਦੂ ਮੁਸਲਿਮ ਦੇ ਨਾਂ ਤੇ ਹੋਣ ਦੰਗੇ, ਦੱਸੋ ਕੀ ਇਹ ਲੋਕਵਾਦ ਹੈ? ਥਾਂ ਥਾਂ ਕਰਫਿਊ ਹੜਤਾਲਾਂ ਹੋ ਰਹੀਆਂ, ਥਾਂ ਥਾਂ ਕਰਫਿਊ ਹੜਤਾਲਾਂ ਹੋ ਰਹੀਆਂ, ਵਿੱਚੋਂ ਗੋਲੀਆਂ ਦੀ ਆਉਂਦੀ ਆਵਾਜ਼ ਹੈ। ਪਵਿੱਤਰ ਸਥਾਨਾਂ ਦੀ ਕਰਦੇ ਬੇਅਦਬੀ, ਪਵਿੱਤਰ ਸਥਾਨਾਂ ਦੀ ਕਰਦੇ ਬੇਅਦਬੀ, ਤੇ ਕਹਿੰਦੇ ਸਾਡਾ ਦੇਸ਼ ਖੁਸ਼ਹਾਲ ਹੈ। ਤਲਾਸ਼ ਕਰਨ ਲਈ ਨੌਕਰੀ ਪੇਸ਼ੇ ਦੀ, ਤਲਾਸ਼ ਕਰਨ ਲਈ ਨੌਕਰੀ ਪੇਸ਼ੇ ਦੀ, ਮੁੱਠੀ ਗਰਮ ਕਰਨ ਦਾ ਸਵਾਲ ਹੈ। ਗਰੀਬ ਜਾਂਦਾ ਦਿਨੋਂ ਦਿਨ ਗਰੀਬ ਹੋਈ, ਗਰੀਬ ਜਾਂਦਾ ਦਿਨੋਂ ਦਿਨ ਗਰੀਬ ਹੋਈ, ਅਮੀਰਾਂ ਲਈ ਇਹ ਦੁਨੀਆ ਆਬਾਦ ਹੈ। ਅਮਨ ਸ਼ਾਂਤੀ ਦੀ ਗੱਲ ਛੱਡੋ ਪਿੱਛੇ, ਅਮਨ ਸ਼ਾਂਤੀ ਦੀ ਗੱਲ ਛੱਡੋ ਪਿੱਛੇ, ਇੱਥੇ ਤਾਂ ਕੁਰਸੀ ਤੇ ਬੈਠਣ ਦਾ ਸਵਾਲ ਹੈ। ਚਿੜੀਆਂ ਵਾਂਗ ਚੁੰਝਾਂ ਫਸਾਈ ਬੈਠੇ, ਚਿੜੀਆਂ ਵਾਂਗ ਚੁੰਝਾਂ ਫਸਾਈ ਬੈਠੇ, ਜਿਨ੍ਹਾਂ ਕਰਨਾ ਲੋਕਾਂ ਲਈ ਰਾਜ ਹੈ। ਸੱਭਿਆਚਾਰ ਆਪਣਾ ਗਵਾਉਣ ਲੱਗੇ, ਸੱਭਿਆਚਾਰ ਆਪਣਾ ਗਵਾਉਣ ਲੱਗੇ, ਇਹਨਾਂ ਤੇ ਪੱਛਮੀ ਸੱਭਿਅਤਾ ਦਾ ਪ੍ਰਭਾਵ ਹੈ। ਨੌਜਵਾਨੋ, ਨੌਜਵਾਨੋ, ਕੋਈ ਉੱਠ ਕੇ ਹੱਲ ਲੱਭੋ, ਨਹੀਂ ਸਾਡੀ ਆਜ਼ਾਦੀ ਬਰਬਾਦ ਹੈ। ਤੁਸੀਂ ਜਵਾਨ ਹੋ ਇਸ ਕੌਮ ਦੇ, ਲਿਆਉਣਾ ਖੁਸ਼ਹਾਲੀ ਦਾ ਤੁਸਾਂ ਭੁਚਾਲ ਹੈ। ਸੱਚ ਨਹੀਂ ਤਾਂ ਬਜ਼ੁਰਗਾਂ ਤੋਂ ਪੁੱਛ ਲਓ, ਸੱਚ ਨਹੀਂ ਤਾਂ ਬਜ਼ੁਰਗਾਂ ਤੋਂ ਪੁੱਛ ਲਓ, ਕਿ ਇਹ ਭਾਰਤ ਦੇਸ਼ ਆਜ਼ਾਦ ਹੈ? ਤਖਤਾ ਪਲਟ ਕੇ ਰੱਖ ਦਿਓ ਅਸ਼ਾਂਤੀ ਦਾ, ਤਖਤਾ ਪਲਟ ਕੇ ਰੱਖ ਦਿਓ ਅਸ਼ਾਂਤੀ ਦਾ, ਇਹ ਤੁਹਾਡੇ ਹੱਲ ਕਰਨ ਦਾ ਜਵਾਬ ਸਵਾਲ ਹੈ। ਖਾਓ ਕਸਮਾਂ ਦੇਸ਼ ਦੀ ਰੱਖਿਆ ਲਈ, ਖਾਓ ਕਸਮਾਂ ਦੇਸ਼ ਦੀ ਰੱਖਿਆ ਲਈ, ਲੌਂਗੀਆ ਵੀਰੋ ਤੁਹਾਡੇ ਨਾਲ ਹੈ, ਲੌਂਗੀਆ ਵੀਰੋ ਤੁਹਾਡੇ ਨਾਲ। ਇਹ ਕਵਿਤਾ ਉੱਨੀ ਸੌ ਚੁਰਾਸੀ ਦੀ ਹੈ ਤੇ ਅੱਜ ਵੀ ਹਾਲਾਤ ਸਾਡੇ ਦੇਸ਼ ਦੇ।